ਆ ਆਈ ਬਾਈ, ਰਹਿਣ ਦੇ ਯਾਰ ਬਾਈ, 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 मेरी छाती में दर्द हो रहा है भाई, मैं मर गया, मर गया मैं तो भाई, रहने दे भाई, रहने दे।
ਤੁਸੀਂ ਕਿਹੜੀ ਪ੍ਰੈਸ 'ਚ ਬਾਈ?
G B C update.
ਭਾਜੀ, ਕੀ ਕਰਨੀ ਮੈਂ?
ਨਾਂ ਕੀ ਤੁਹਾਡਾ?
ਮੇਰਾ ਨਾਮ ਮਨਦੀਪ ਹੈ ਜੀ।
ਨਾਮ ਕੀ ਤੁਹਾਡਾ ਜੀ?
ਮਨਦੀਪ।
ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਚੰਡੀਗੜ੍ਹ।
ਚੰਡੀਗੜ੍ਹ। ਅਤੇ ਅੱਜ ਕੀ ਹਾਦਸਾ ਵਾਪਰਿਆ? ਐਂਬੂਲੈਂਸ ਦਾ ਹੋਇਆ ਐਕਸੀਡੈਂਟ ਕੋਈ?
ਹਾਂਜੀ ਹਾਂਜੀ।
ਐਂਬੂਲੈਂਸ ਤੁਹਾਡੀ ਆਪਣੀ ਹੈ?
ਹਾਂਜੀ।
ਹੋਇਆ ਐਕਸੀਡੈਂਟ ਕਿੱਥੇ ਹੈ?
ਇਹ ਪਿੱਛੇ ਹੋਇਆ ਸੀਗਾ ਜੀ, ਇੱਥੇ ਆਪਣਾ ਕਿਆ ਕਹਿੰਦੇ, ਪਿੱਛੇ ਸੀਗਾ ਜੀ, ਕੋਈ ਧਿਆਨ ਨਹੀਂ ਹੈ ਕੀ ਸੀਗਾ।
Mahilpur?
ਮਾਲਪੁਰ ਸ਼ਾਇਦ, ਹਾਂਜੀ, ਮਾਲਪੁਰ ਹੋਇਆ ਸੀਗਾ।
ਅੱਛਾ, ਅਤੇ
ਟਰੱਕ ਆ ਗਿਆ ਸੀਗਾ ਜੀ ਅੱਗੋਂ, ਇੱਕਦਮ ਦਿਖਿਆ ਨਹੀਂ, ਬਸ ਉਹ ਲੱਗ ਗਈ ਗੱਡੀ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ?
ਹੋਣਾ ਭਾਜੀ ਗਿਆਰਾਂ ਬਾਰਾਂ, ਗਿਆਰਾਂ ਕੁ ਵਜੇ ਦਾ ਟਾਈਮ। ਦਸ ਦਸ ਵਜੇ ਦਾ, ਸਵੇਰ ਦਾ।
ਅੱਜ ਦੁਪਹਿਰ ਦਾ ਕਿ ਰਾਤ ਦਾ? ਸਵੇਰ ਦਾ ਦਸ ਵਜੇ ਦਾ।
ਹਾਂਜੀ।
ਅਤੇ ਵਿੱਚ ਕੋਈ ਪੇਸ਼ੈਂਟ ਸੀ ਤੁਹਾਡੇ ਨਾਲ?
ਜੀ ਹਾਂਜੀ ਹਾਂਜੀ, ਡੈਡ ਬੋਡੀ ਥੀ।
ਡੈੱਡ ਬੋਡੀ ਸੀ। ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜਾਣੀ ਸੀਗੀ ਉੱਥੇ ਜੀ ਆਪਣਾ, ਇਹ ਆਪਣਾ ਇੱਧਰ ਜਾਣੀ ਸੀਗੀ ਜੀ ਗੁਰਦਾਸਪੁਰ।
ਗੁਰਦਾਸਪੁਰ। ਅਤੇ ਲੈ ਕੇ ਕਿੱਥੋਂ ਆ ਰਹੇ ਸੀ?
ਹਾਂਜੀ। ਚੰਡੀਗੜ੍ਹ ਤੋਂ ਲੈ ਕੇ ਆਏ ਸੀਗੇ, ਕੈਂਸਰ ਹੋਸਪਿਟਲ ਤੋਂ।
ਅੱਛਾ, ਅਤੇ ਬੋਡੀ ਦੇ ਨਾਲ ਕੋਈ ਉਹਨਾਂ ਦਾ ਫੈਮਿਲੀ ਮੈਂਬਰ ਵੀ ਸੀ?
ਹਾਂਜੀ, ਇੱਕ ਬੰਦਾ ਸੀਗਾ।
ਇੱਕ ਬੰਦਾ ਸੀ। ਅਤੇ ਫਿਰ ਜੋ ਹਾਦਸਾ ਐਕਸੀਡੈਂਟ ਹੋਇਆ ਤਾਂ ਫਿਰ ਸੱਟਾਂ ਵੀ ਤੁਹਾਡੇ ਲੱਗੀਆਂ ਹੋਣੀਆਂ ਕਾਫੀ?
ਹਾਂਜੀ ਭਾਜੀ, ਮੇਰੇ ਬਹੁਤ ਸੱਟਾਂ ਲੱਗੀਆਂ, ਦੇਖੋ ਲੱਗੀਆਂ ਹੋਈਆਂ ਸੱਟਾਂ ਹੀ, ਹੱਥ ਟੁੱਟਿਆ।
ਅਤੇ ਫਿਰ ਹੁਣ ਜਿਹੜਾ ਟਰੱਕ ਵਾਲਾ ਉਹ ਕਿੱਥੇ ਹੈ ਜੀ ਫਿਰ?
ਟਰੱਕ ਵਾਲਾ ਭੱਜ ਗਿਆ ਜੀ, ਮੌਕੇ 'ਤੇ ਹੀ ਭੱਜ ਗਿਆ ਟਰੱਕ ਵਾਲਾ ਤਾਂ।
ਤੇ ਹੁਣ ਵੀ ਤੁਹਾਡਾ ਜਿੱਦਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ, ਤੇ ਫਿਰ ਹੁਣ ਕੀ ਕਹਿਣਾ ਚਾਹੋਗੇ?
ਹਾਂਜੀ। ਭਾਜੀ, ਮੈਂ ਦੱਸੋ ਕੀ ਕਹਿਣਾ ਚਾਹੂੰਗਾ? ਮੈਂ ਇਹ ਕਹਿਣਾ ਚਾਹੂੰਗਾ ਕਿ ਜਾਨ ਬਚ ਗਈ ਮੇਰੀ।
ਹੂੰ।
ਹਾਂਜੀ।
ਕਿ ਨੀਂਦ ਵਗੈਰਾ ਆ ਗਈ ਸੀ ਤੁਹਾਨੂੰ, ਕਿਵੇਂ ਸੀ?
ਨਹੀਂ ਭਾਜੀ, ਕੁਛ ਨਹੀਂ, ਨੀਂਦ ਵਗੈਰਾ ਕੁਛ ਨਹੀਂ ਆਈ ਸੀਗੀ। ਉੱਦਾਂ ਹੀ ਇੱਕਦਮ, ਮਤਲਬ ਕਿ ਬਸ ਇੱਕਦਮ ਹੀ ਹਨੇਰਾ ਜਿਹਾ ਹੋ ਗਿਆ ਸੀਗਾ ਅੱਖਾਂ ਅੱਗੇ ਅਤੇ ਆਪਣਾ ਇੱਕਦਮ ਹੀ ਟਰੱਕ ਆ ਗਿਆ।
ਤੇ ਜਿਹੜਾ ਬੋਡੀ ਦੇ ਨਾਲ ਫੈਮਿਲੀ ਮੈਂਬਰ ਸੀ ਉਹਨਾਂ ਦਾ, ਤੇ ਉਹ ਬਚਾਇਆ ਉਹਦਾ ਸੱਟਾਂ?
ਹਾਂਜੀ, ਉਹ ਬਚਾਅ ਹੋ ਗਿਆ ਜੀ ਉਹਦਾ, ਕੁਛ ਕੁਛ ਨਹੀਂ, ਸੱਟ ਪੇਟ ਨਹੀਂ ਲੱਗੀ ਉਹਦੇ।
ਅੱਛਾ, ਤੇ ਫਿਰ ਬੋਡੀ ਉਹ ਕਿਤੇ ਹੋਰ ਲੈ ਗਏ ਜਾਂ ਕਿਵੇਂ, ਕੁਛ ਹੈਗਾ ਪਤਾ ਜੀ?
ਬੋਡੀ ਫਿਰ ਜੀ ਆਪਣਾ ਦੂਜੀ ਐਂਬੂਲੈਂਸ 'ਚ ਲੈ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਤੁਹਾਡੀ ਐਂਬੂਲੈਂਸ ਕਿੱਥੇ ਆ ਹੁਣ?
ਮੇਰੀ ਐਂਬੂਲੈਂਸ ਉੱਥੇ ਹੀ ਹੈ ਜੀ।
ਉੱਥੇ ਹੀ ਹੈ।
ਹਾਂਜੀ।
ਤੇ ਕੋਈ ਨੁਕਸਾਨ ਹੋਇਆ ਐਂਬੂਲੈਂਸ ਦਾ ਕਿ ਬਚਾਅ ਜੀ?
ਪੂਰਾ ਨੁਕਸਾਨ ਹੀ ਹੋ ਗਿਆ ਜੀ, ਵਾਧੂ ਨੁਕਸਾਨ ਹੋ ਗਿਆ, ਐਂਬੂਲੈਂਸ ਖਤਮ ਹੋ ਗਿਆ ਅੱਗੇ ਸੇ।
ਕਿੰਨੇ ਸਮੇਂ ਤੋਂ ਚਲਾ ਰਹੇ ਐਂਬੂਲੈਂਸ?
ਭਾਜੀ, ਮੈਨੂੰ ਤਾਂ ਤੇਰਾਂ ਚੌਦਾਂ ਸਾਲ ਹੋ ਗਏ ਚਲਾਉਂਦੇ।
ਤੇ ਟਰੱਕ ਕੀ ਰੋਂਗ ਸਾਈਡ ਤੋਂ ਆ ਰਿਹਾ ਸੀ, ਕਿਵੇਂ ਸੀਗਾ?
ਬਟ ਟਰੱਕ ਵਾਲਾ ਭਾਜੀ ਨੱਪੋ ਨੱਪੀ ਆ ਰਿਹਾ ਸੀਗਾ, ਤੇਜ਼ ਸੀਗਾ ਉਹ ਵੀ ਥੋੜ੍ਹਾ, ਅਤੇ ਆਪਣਾ ਇੱਕਦਮ ਹੀ ਇੱਧਰਲੀ ਸਾਈਡ ਦੱਬਤੀ ਉਹਨੇ ਗੱਡੀ।
ਹੂੰ।
ਹੂੰ।
ਓਵਰਟੇਕ ਕਰ ਰਿਹਾ ਸੀ ਕਿਸੇ ਨੂੰ?
ਸ਼ਾਇਦ ਓਵਰਟੇਕ ਕਰ ਰਿਹਾ ਸੀਗਾ, ਇੱਕਦਮ ਗੱਡੀ ਦੱਬਤੀ ਉਹਨੇ। ਇੱਧਰ ਤੇ ਮੈਂ ਆ ਰਿਹਾ ਸੀਗਾ।
ਤੇਜ਼ ਸੀ ਗੱਡੀ ਤੁਹਾਡੀ?
ਮੇਰੀ ਨਹੀਂ, ਪੰਜਾਹ ਕੁ ਸੀ, ਚਾਲੀ ਪੰਜਾਹ ਦੀ ਸਪੀਡ 'ਤੇ ਸੀਗੀ।
ਕੋਈ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਤੁਸੀਂ ਕੋਈ?
ਨਹੀਂ ਜੀ, ਕੋਈ ਨਸ਼ਾ ਨਹੀਂ ਕੀਤਾ ਹੋਇਆ ਸੀਗਾ, ਕੁਛ ਨਹੀਂ ਕੀਤਾ ਹੋਇਆ ਸੀਗਾ।
ਫਿਰ ਹੁਣ ਕੋਈ ਪੁਲਿਸ ਰਿਪੋਰਟ ਲਿਖਾਈ, ਕੋਈ ਫੋਨ ਕੀਤਾ ਕੋਈ?
ਹਾਂਜੀ, ਪੁਲਿਸ ਰਿਪੋਰਟ ਲਿਖਾਈ ਹੈ ਜੀ, ਪੁਲਿਸ ਆਈ ਸੀ ਉੱਥੇ।
ਅੱਛਾ।
ਹਾਂਜੀ।
ਫਿਰ ਮੰਗ ਕੀ ਕਰਦੇ ਹੁਣ?
ਮੰਗ ਭਾਜੀ ਕੀ ਕਰਨੀ ਹੁਣ, ਬਸ ਬਚਾਅ ਹੋ ਗਿਆ ਸਾਡਾ, ਜ- ਜਾਨ ਬਚ ਗਈ। ਕੋਈ ਗੱਲ ਨਹੀਂ, ਕਰਾ ਦਾਂਗੇ ਠੀਕ।